ਕਿਸੇ ਇੱਕ ਤਰ੍ਹਾਂ ਦੇ ਵਿਸ਼ੇਸ਼ ਬੋਲ ਦੇ ਚ, ਵਾਕ ਦੇ ਚ, shabad ਦੇ ਚ, ਮੰਤਰ ਦੇ ਚ ਆਪਣੇ ਮਨ ਨੂੰ ਇਕਾਗਰ ਕਰਕੇ ਜਪੀ ਜਾਣਾ, ਜਪੀ ਜਾਣਾ, ਜਪੀ ਜਾਣਾ। ਮਨ ਦੀ ਇਕਾਗਰਤਾ ਕਰਕੇ ਵਾਕ ਸਿੱਧ ਹੋ ਜਾਂਦਾ ਹੈ, ਮੰਤਰ ਸਿੱਧ ਹੋ ਜਾਂਦਾ ਹੈ। ਫਿਰ ਇਸ ਤਰ੍ਹਾਂ ਦੇ ਪੁਰਸ਼ ਨੂੰ ਕਹਿੰਦੇ ਨੇ ਮਾਂਦਰੀ, ਮੰਤਰੀ, ਫਿਰ ਉਸ ਦਾ ਮੰਤਰ ਚੱਲਦਾ ਹੈ। ਮੰਤਰ ਨੂੰ ਸਿੱਧ ਕਰਨ ਦੇ ਵਿੱਚ ਕਿਸੇ ਦਾ ਸਾਲ ਲੱਗ ਜਾਂਦਾ ਸੀ, ਕਿਸੇ ਦੇ 5 ਸਾਲ, ਕਿਸੇ ਦੇ 10 ਸਾਲ, ਕਿਉਂਕਿ ਮਨ ਨੂੰ ਇਕਾਗਰ ਕੀਤੇ ਬਿਨਾਂ ਮੰਤਰ ਸਿੱਧ ਨਹੀਂ ਆਉਂਦਾ। ਤੇ ਅੰਦਰ ਪੂਰਨ ਤੌਰ ਤੇ ਭਰੋਸਾ ਵੀ ਨਾ ਹੋਵੇ ਤੇ ਮੰਤਰ ਸਿੱਧ ਨਹੀਂ ਆਉਂਦਾ। ਫਿਰ ਮੰਤਰ ਕਿਸੇ ਇੱਕ ਹੀ ਰੋਗ ਤੇ ਕੰਮ ਆਉਂਦਾ ਸੀ।